ਉਦੇ ਵਿੱਚ ਬੜੀ ਵੱਡੀ ਕਾਮਯਾਬੀ ਮਿਲੀ ਹੈ ਸਾਨੂੰ ਟਰਾਂਸ ਬਾਰਡਰ ਇੱਕ ਡਰੱਗ ਕਾਟਲ ਬਸਟ ਕੀਤਾ 5 ਕਿਲੋ ਹਿਰੋਇਨ ਤੇ 100 ਗ੍ਰਾਮ ਪੰਜ ਕਿਲੋ 100 ਗ੍ਰਾਮ ਹਿਰੋਇਨ ਬਰਾਮਦ ਹੋਈ ਹੈ ਇੱਕ ਫੋਰਚੂਨਰ ਕਾਰ ਹੈ ਔਰ ਇੱਕ ਦੋਸ਼ੀਏ ਚ ਗ੍ਰਫਤਾਰ ਕੀਤਾ ਗਿਆ ਅਜੇ ਤੱਕ ਜਿਹਦਾ ਨਾਮ ਹੈਗਾ ਗੁਰਵੀਰ ਸਿੰਘ ਏਲੀਅਸ ਗੋਰਾ son of ਬਲਵਿੰਦਰ ਸਿੰਘ ਇਹ ਰਹਿਣ ਵਾਲਾ ਹੈਗਾ ਬਸਤੀ ਮੁਹੰਮਦ ਸ਼ਾਹ ਵਾਲੀ ਪੀਐਸ ਮਮਦੂਤ ਡਿਸਟ੍ਰਿਕਟ ਫਰੋਜ਼ਪੁਰ ਦਾ ਔਰ ਇਹਨੂੰ ਜਿਹੜਾ ਮੋਡਲੀ ਪੁੱਛ ਕੇ ਤੋਂ ਇਹ ਗੱਲ ਪਤਾ ਲੱਗੀ ਹੈ ਕਿ ਅੰਮ੍ਰਿਤਸਰ ਸੈਕਟਰ ਦੇ ਵਿੱਚੋਂ ਰੂਰਲ ਦੇ ਏਰੀਆ ਦੇ ਵਿੱਚੋਂ ਕਨਸਾਈਨਮੈਂਟ ਚੁੱਕਣ ਆਇਆ ਹੋਇਆ ਸੀਗਾ ਉੱਥੋਂ ਲੈ ਕੇ ਵਾਪਸ ਇਧਰ ਨੂੰ ਆ ਰਿਹਾ ਸੀ ਤਾਂ ਸਾਡੀ ਜਿਹੜੀ ਪਾਰਟੀ ਹੈ ਜਿਹਦੇ ਸੁਪਰਵਾਈਜ਼ਨ ਡੀਸੀਪੀ ਆਪਣੇ ਆलम ਵਿਜੇ ਜੀ ਏਸੀਪੀ ਕੁਲਦੀਪ ਜੀ ਔਰ ਅਮੂਲਕ ਸਾਡੇ ਇਨਸਪੈਕਟਰ ਸੀਆਈਏ ਤੇ ਉਹਨਾਂ ਦੀ ਟੀਮ ਵੱਲੋਂ ਕੀਤੀ ਗਈ ਹੈ ਅਰੈਸਟ ਇਹਦੀ ਕੈਂਟ ਥਾਣੇ ਦੇ ਵਿੱਚ ਪਰਚਾ ਦਰਜ ਕੀਤਾ ਗਿਆ ਹੈ ਜੇ ਦੇ ਬੇਸਿਕ ਬੈਕਗ੍ਰਾਉਂਡ ਵੱਲ ਧਿਆਨ ਦੇਈਏ ਤਾਂ ਗੁਰਵੀਰ ਜਿਹੜਾ ਹੈ ਇਹ ਬਤੌਰ ਕੰਟਰੈਕਟ ਡਰਾਈਵਰ ਲੱਗਿਆ ਹੋਇਆ ਹੈ ਸਿਵਲ ਸਰਜਨ ਆਫਿਸ ਫਿਰੋਜ਼ਪੁਰ ਦੇ ਵਿੱਚ 2021 ਤੋਂ ਉੱਥੇ ਕੰਮ ਕਰ ਰਿਹਾ ਹੈ 32 ਸਾਲ ਉਮਰ ਹੈ 12ਵੀਂ ਪਾਸ ਹੈ ਔਰ ਆਪਣੇ ਇੱਕ ਸਾਥੀ ਨਾਲ ਰਲ ਕੇ ਕੰਮ ਕਰ ਰਿਹਾ तकरीबन 3 ਕੁ ਮਹੀਨੇ ਤੋਂ ਜੋ ਪਤਾ ਲੱਗਿਆ ਮੋੜਲੀ ਪੁੱਛਗੜ ਸਾਥੀ ਦਾ ਨਾਮ ਅਸੀਂ ਅਜੇ ਡਿਸਕਲੋਜ਼ ਨਹੀਂ ਕਰ ਰਹੇ ਕਿਉਂਕਿ ਉਹਨੂੰ ਅਸੀਂ ਰੈਸ ਕੀਤਾ ਜਾਊਗਾ ਜਦੋਂ ਵੀ ਉਹ ਮਤਲਬ ਪੁਲਿਸ ਦੇ ਧਿਆਨ ਚ ਆਉਂਦਾ ਤੇ ਇਹਦੇ ਚ ਬੇਸਿਕ ਇਹੀ ਗੱਲ ਆਈ ਹੈ ਕਿ ਉਹੀ ਜਿਹੜਾ ਐਂਗਲ ਹੈ ਹਾਲਾਂਕਿ ਫਿਰੋਜ਼ਪੁਰ ਜਿਹੜਾ ਮਮਦੋਟ ਦਾ ਏਰੀਆ ਹੈ ਉਹ ਆਪ ਬਾਰਡਰ ਹੈ ਪਰ ਉੱਥੇ ਐਕਸਪੋਜ਼ਰ ਤੋਂ ਬਚਦੇ ਇਹਨਾਂ ਨੇ ਟਰਾਂਸ ਬਾਰਡਰ ਜਿਹੜਾ ਅੰਮ੍ਰਿਤਸਰ ਸੈਕਟਰ ਨੂੰ ਚੂਜ਼ ਕੀਤਾ ਪਰ ਵਿੱਚ ਅਲੱਗ-ਅਲੱਗ ਕੱਟਆਊਟ ਲਾਏ ਹੋਏ ਐ ਤੇ ਪਿਕਅਪ ਕਰ ਰਿਆ ਕੋਈ ਦੂਸਰੇ ਅੱਗੇ ਨੂੰ ਕਰ ਰਿਆ ਉਹ ਸਾਰੀ ਚੇਨ ਜਿਹੜੀ ਹੈ ਉਹਤੇ ਵਰਕ ਕੀਤਾ ਜਾਊਗਾ ਸੋ ਮੈਂ ਸਾਰੀ ਟੀਮ ਨੂੰ ਬਹੁਤ-ਬਹੁਤ ਮੁਬਾਰਕ ਦਿਨਾ। ਸਰ ਦਾ ਡਿਪਾਰਟਮੈਂਟ ਕਿੱਥੋਂ ਲੈਣਾ ਆਇਆ ਜੀ ਇਹ। ਮੈਂ ਤਾਂ ਹੁੰਦਾ ਸੀ ਨੀ ਅੰਮ੍ਰਿਤਸਰ ਰੂਰਲ ਦੇ ਏਰੀਏ ਦੇ ਵਿੱਚੋਂ ਤੇ ਉੱਥੋਂ ਹੀ ਇਹ ਪਿਕ ਅਪ ਕਰਨਾ ਆਇਆ ਸੀਗਾ। ਉਹਦੇ 'ਚ ਅਸੀਂ ਤਾਂ ਜਿਆਦਾ ਡਿਟੇਲ ਨਹੀਂ ਸ਼ੇਅਰ ਕਰ ਰਹੇ ਬਿਕਾਉਜ਼ ਸਾਰੇ ਕੱਟ ਆਊਟ ਆਪਾਂ ਵਾਈਪ ਆਊਟ ਕਰਨੇ ਆਂ ਔਰ ਅੱਗੇ ਵੀ ਬੰਦਾ ਫੜਨਾ ਹੈ। ਮੈਂ ਇਹਨੂੰ ਅੱਛੀ ਕਾਮਯਾਬੀ ਮੰਨਦਾ ਬਿਕਾਉਜ਼ ਦੇਖੋ ਫੋਰਚੂਨਰ ਕਾਰ ਇੱਕ ਬੰਦਾ ਲੈ ਕੇ ਘੁੰਮ ਰਿਹਾ ਉਹ ਵੀ ਕੰਟਰੈਕਟ ਡਰਾਈਵਰ ਉੱਥੋਂ ਗੱਲ ਐਕਸਪਲੇਨ ਨਹੀਂ ਕੀਤੀ ਜਾ ਸਕਦੀ ਕਿ ਉਹਦੇ ਜਿਹੜੀ ਇੰਨੀ ਆਮਦਨ ਕਿੱਥੋਂ ਹੋ ਰਹੀ ਹੈ ਉਹ ਉਹ ਵੀ ਸਰਕਾਰੀ ਡਿਪਾਰਟਮੈਂਟ ਨਾਲ ਸਬੰਧਤ ਨਹੀਂ ਉਹ ਅਜੇ ਤੱਕ ਇਹੀ ਪਤਾ ਲੱਗਿਆ ਵੀ ਉਹਦਾ ਕੋਈ ਕਲੈਰਿਟੀ ਨਹੀਂ ਹੋਈ ਪਰ ਉਹ ਮੈਨੂੰ ਲੱਗਦਾ ਕਿ ਨਹੀਂ ਅਜੇ ਕੰਮ ਕਰ ਰਹੇ ਆ ਕਿਸੇ ਉਸਤੇ ਉਹ ਚਲੋ ਗੱਡੀ ਕਿਹਦੀ ਆਈ ਇਹਦੇ ਵਿੱਚ ਜੀ ਉਹ ਉਹ ਚੈੱਕ ਕਰ ਰਹੇ ਆ ਜੀ ਸਾਰੀ ਇਮੀਡੀਏਟ ਤੁਹਾਡ ਨਾਲ ਸ਼ੇਅਰ ਕੀਤਾ ਜਾ ਰਿਹਾ ਹੈ ਨੈਸ਼ਨਲ ਹੈਲਥ ਮਿਸ਼ਨ ਜਿਹੜਾ ਉਹਦੇ ਵਿੱਚ ਇਹ ਕੰਮ ਕਰ ਰਿਹਾ ਹੈ ਸਰ 3 ਮਹੀਨੇ ਤੋਂ ਕੰਮ ਕਰ ਰਹੇ ਕਿੰਨੀਆਂ ਕਨਸਾਈਨਮੈਂਟ ਹੋਣੇ ਤੱਕ ਡਿਲੀਵਰ ਕਰ ਚੁੱਕੇ ਦੇਖੋ ਅਜੇ ਇਹਨਾ ਕਹਿਣਾ ਐਗਜ਼ੈਕਟ ਨਹੀਂ ਐ ਪਰ ਡੈਫੀਨਿਟਲੀ 3 ਮਹੀਨੇ ਜੇ ਮੈਨੂੰ ਲੱਗਦਾ ਕਾਫੀ ਵਰੀਏ ਨੇ ਚੱਕਰ ਲਾਏ ਹੋਣੇ ਐ ਕੀਤੀ ਐ ਕਾਫੀ ਵੱਡੀ ਕੰਪਨੀ 5 ਕਿਲੋ 100 ਹਾਂ 5 ਕਿਲੋ 100 ਗ੍ਰਾਮ ਐ ਜੀ ਔਰ ਅੱਛੀ ਐ ਔਰ ਇਹਨੂੰ ਅੱਗੇ ਵੀ ਅਸੀਂ ਵਰਕ ਕਰ ਰਹੇ ਹਾਂ ਇੱਥੇ ਮੈਨੂੰ ਕਾਫੀ ਉਮੀਦ ਐ ਕਿ ਸਾਨੂੰ ਜਿਹੜਾ ਇਹ ਸਾਰਾ ਡਰਗ ਕਾਟਰਲ ਐ ਇਹਦੀ ਜਿਹੜੀ ਲਿੰਕੇਜੇਸ ਨੇ ਉਹ ਜਿਹੜੀ ਟਰਾਂਸ ਬਾਰਡਰ ਨੇ ਬੇਸਿਕਲੀ ਹਾਂਜੀ ਬਿਲਕੁਲ ਤਾਂ ਹੀ ਮੈਂ ਤੁਹਾਨੂੰ ਦੱਸਿਆ ਕਿ ਕੱਟਆਊਟ ਡਿਫਰੈਂਟਸ ਨੇ ਇਹਨਾਂ ਨੇ ਰੱਖੇ ਹੋਏ ਐ ਇਹ ਤਾਂ ਬੜੀ ਅੱਛੀ ਇੰਟੈਲੀਜੈਂਸ ਬੇਸਡ ਆਪਰੇਸ਼ਨ ਸਾਡੇ ਸੀਆਈ ਟੀਮ ਨੇ ਕੀਤਾ ਤੋ ਵਰਥਡ ਮਾਰਿੰਗ ਹੈ ਜੀ ਇਹੀ ਲੱਗ ਰਿਹਾ ਜੀ ਕਿਉਂਕਿ ਉਹ ਕੱਟਆਊਟ ਅੱਗੇ ਨੇ ਉਹਨਾਂ ਨੂੰ ਫੜਿਆ ਜਾਊਗਾ ਸਾਰਾ ਸਰ ਇਹ ਮੈਰੀਟ ਹੈ ਕੰ ਮੈਰੀਟ ਇਹ ਪਤਾ ਕਰਨਾ ਪਊਗਾ ਮੈਂ ਅੱਜ ਤੱਕ ਨਹੀਂ ਧਿਆਨ ਦਿੱਤਾ ਵੀ ਮੈਰੀਟ ਹੈ ਸਰ ਜੀ ਆਪਾਂ ਇਹਨੂੰ ਦਿੱਤਾ ਬੜਾ ਜੀ ਕੰਟੋਨਮੈਂਟ ਏਰੀਆ ਲੋਹਰਕਾ ਰੋਡ ਜੀ